ਇਹ ਜੀ ਪਤਾ ਨਹੀਂ ਲੱਗਿਆ। ਅਸੀਂ ਤਾਂ ਮਤਲਬ ਸਵੇਰੇ ਚਾਹ ਚੂਹ ਪੀ ਕੇ ਮੈਂ ਪਾਠ ਕਰਨ ਤੋਂ ਬਾਅਦ ਮਿੰਜੇ 'ਤੇ ਹੀ ਬੈਠਾ ਸੀ ਅਤੇ ਗੇਟ 'ਤੇ ਕਿਸੇ ਨੇ ਆਵਾਜ਼ ਮਾਰੀ ਤਿੰਨ ਵਾਰ, ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ। ਚਲੋ ਮੈਂ ਵੀ ਦੇਖਣ ਦਾ ਹੌਸਲਾ ਨਾ ਕਰਿਆ ਵੀ ਬਾਹਰ ਦੇਖੀਏ ਕੀ ਹੈ। ਅਤੇ ਚੱਲ ਮੇਰੀ ਭਤੀਜੀ ਇਹ ਧਾਰਾਂ ਚੋ ਕੇ ਆਏ ਸੀ, ਭਰਜਾਈ ਮੇਰੀ, ਇਹ ਚਾਹ ਬਣਾਉਣ ਲੱਗ ਗਏ ਅਤੇ ਚੱਲ ਮੈਂ ਕਿਹਾ ਇਹ ਦੇਖ ਲੈਣਗੇ। ਮੈਂ ਹਜੇ ਮਨੋ ਮਨੀ ਸੋਚਦਾ ਵੀ ਬਾਹਰ ਹਾਕਾਂ ਮਾਰਦਾ ਵੀ ਇਹ ਦੇਖ ਨਹੀਂ ਰਹੇ। ਉਸ ਤੋਂ ਪੰਜ ਸੱਤ ਮਿੰਟ ਬਾਅਦ ਜਦੇ ਪੰਜ ਛੇ ਫਾਇਰ ਹੋਏ ਨੇ। ਚਲੋ ਮੇਰੀ ਭਤੀਜੀ ਨੇ ਪੰਜ ਕੁ ਮਿੰਟ ਬਾਅਦ ਆ ਕੇ ਦੱਸਿਆ, ਕਹਿੰਦੀ ਬਾਹਰ ਗੋਲੀ ਚੱਲਣ ਦੀ ਆਵਾਜ਼ ਆਈ ਵੀ ਚਾਚਾ ਜੀ ਤੁਸੀਂ ਦੇਖੋ ਉੱਠ ਕੇ ਕੀ ਆ।
ਅੱਛਾ ਜੀ।
ਚਲੋ ਜਦੋਂ ਮੈਂ ਬਾਹਰ ਆ ਕੇ ਧਿਆਨ ਮਾਰਿਆ ਤਾਂ ਦੇਖਣਾ ਸਾਡੇ ਗੇਟ ਦੇ ਵਿੱਚ ਹੀ ਪੰਜ ਫਾਇਰ ਨਿਕਲੇ ਹੋਏ ਨੇ ਅਤੇ ਇੱਕ ਖੋਲ ਉੱਥੇ ਇੱਕ ਨੇ ਮਤਲਬ ਸਾਲਮ ਪਿਆ ਸੀ, ਉਹ ਚੱਲਿਆ ਨਹੀਂ ਹੈਗਾ।
ਹਾਂਜੀ। ਅੱਛਾ ਜੀ।
ਹਾਂ, ਲਗਭਗ ਪੰਜ ਤੋਂ ਛੇ ਗੋਲੀਆਂ ਚੱਲੀਆਂ ਨੇ ਜੀ।
ਕਿੰਨੀਆਂ ਗੋਲੀਆਂ ਚੱਲੀਆਂ ਲਗਭਗ? ਅੱਛਾ, ਕੋਈ ਜਾਨੀ ਨੁਕਸਾਨ?
ਨਾ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਅਚਾਨਕ ਹੀ ਪਰਮਾਤਮਾ ਦੀ ਕਿਰਪਾ ਨਾਲ ਬਚ ਗਏ। ਮੈਂ ਬਾਹਰ ਨਹੀਂ ਨਿਕਲਿਆ, ਜੇ ਮੈਂ ਬਾਹਰ ਨਿਕਲਿਆ ਹੁੰਦਾ ਤਾਂ ਹੋ ਸਕਦਾ ਵੀ ਸ਼ਾਇਦ ਕੋਈ ਗੋਲੀ ਮੇਰੇ ਵੀ ਲੱਗਦੀ।
ਅੱਛਾ ਜੀ। ਅੱਛਾ, ਕਿਸੇ ਨਾਲ ਕੋਈ ਦੁਸ਼ਮਣੀ ਕੋਈ ਕਿਸੇ ਤਰ੍ਹਾਂ ਦੀ?
ਬਿਲਕੁਲ ਕੋਈ ਵੀ ਇਹੋ ਜਿਹੀ ਗੱਲ ਹੈ ਨਹੀਂ ਸਾਡੀ ਤਾਂ, ਮਤਲਬ ਪਿੰਡ ਦੇ ਵਿੱਚ ਕਿਸੇ ਤੋਂ ਵੀ ਪੁੱਛ ਲਿਓ, ਅਸੀਂ ਕਿਸੇ ਨਾਲ ਕੋਈ ਵੱਧ ਘੱਟ ਗੱਲ ਬਿਲਕੁਲ ਹੀ ਨਹੀਂ ਹੈਗੀ।
ਹੂੰ। ਅੱਛਾ। ਹੂੰ।
ਹਾਂ, ਖੇਤ ਤੋਂ ਘਰ, ਘਰ ਤੋਂ ਖੇਤ, ਆਪਣਾ ਇਹ ਇਹੋ ਜਿਹਾ ਵਿਹਾਰ ਬਣਾਇਆ ਹੋਇਆ।
ਹੂੰ। ਅੱਛਾ, ਫੋਨ ਕਰਨ ਤੋਂ ਬਾਅਦ ਤੁਰੰਤ ਪੁਲਿਸ ਪਹੁੰਚੀ ਆ?
ਬਿਲਕੁਲ। ਤੁਰੰਤ ਪੁਲਿਸ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਹੀ ਪੁਲਿਸ ਆ ਗਈ।
ਜੀ।
ਹਾਂ।
ਹੂੰ। ਤੇ ਕੋਈ ਕਿਸੇ ਤੇ ਸ਼ੱਕ ਲੱਗਦੀ ਹੈ ਤੁਹਾਨੂੰ?
ਸ਼ੱਕ ਤਾਂ ਇਸ ਟਾਈਮ ਤਾਂ ਜੀ ਕਿਤੇ ਦਿਮਾਗ ਕੰਮੇ ਨਹੀਂ ਕਰ ਰਿਹਾ ਵੀ।
ਅੱਛਾ।
ਹਾਂ ਜੀ, ਹਾਂ।
ਠੀਕ।
ਬੜੇ ਪ੍ਰੀਲਿਮਿਨਰੀ ਹਜੇ ਫੇਜ਼ ਹੈ, ਤੋ ਤੁਸੀਂ ਦੇਖਿਆ ਹੋਣਾ ਐਸਐਸਪੀ ਸਾਹਿਬ ਆਪ ਸਾਰਾ ਵਿਜ਼ਿਟ ਕਰਕੇ ਗਏ ਹੈ ਔਰ ਐਸਐਚਓ, ਡੀਐਸਪੀ ਸਾਹਿਬ ਮੌਕੇ 'ਚ ਇਮੀਡੀਏਟਲੀ ਪਹੁੰਚ ਗਏ ਸੀ ਜਿਵੇਂ ਹੀ ਰਿਪੋਰਟਡ ਹੋਇਆ ਇਨਸੀਡੈਂਟ।
ਜੀ। ਜੀ। ਜੀ।
ਔਰ ਦੇਖਣ 'ਚ ਲੱਗਦਾ ਹੈ ਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਅ, ਦੀ ਰੰਜਿਸ਼ ਹੋ ਸਕਦੀ ਹੈ ਜਾਂ ਕਿਸੇ ਪਾਸੇ, ਕਿਉਂਕਿ ਉਹ ਉਹ ਹੀ ਤਹਿਕੀਕਾਤ ਆਪਾਂ ਕਰ ਰਹੇ ਹਾਂ। ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰੀ ਆਪਣੀ ਫੋਰੈਂਸਿਕ ਟੀਮ ਹੈਗੀ, ਆਪਣੀ ਟੈਕਨੀਕਲ ਟੀਮ ਹੈ, ਉਹ ਸਾਰੀ ਮੌਕੇ 'ਚ ਆ ਚੁੱਕੀ ਹੈ। ਇੱਥੇ ਜਿਹੜਾ ਵੀ ਟੈਕਨੀਕਲ ਡਿਜੀਟਲ ਡਾਟਾ ਹੈ ਉਹ ਅਸੀਂ ਇਕੱਠਾ ਕਰ ਰਹੇ ਹਾਂ। ਉਸ ਤੋਂ ਬਾਅਦ ਹੀ ਕੋਈ ਕਨਕਲੂਸਿਵ ਕਿਹਾ ਜਾ ਸਕਦਾ ਹੈ। ਹਜੇ ਬੜਾ ਵਾਈਡਲੀ ਓਪਨ ਹੈ।
ਕਿੰਨੇ ਕੁ ਦਿਨਾਂ 'ਚ ਮੁਕੰਮਲ ਜਾਂਚ ਆ ਜਿਹੜੀ ਸਾਹਮਣੇ ਆਊਗੀ?
ਦਿਨ ਤੋਂ ਨਹੀਂ ਜੀ, ਸਾਡੇ ਵਾਸਤੇ ਤਾਂ ਅਸੀਂ ਜ- ਜਦੋਂ ਵੀ ਸਾਨੂੰ ਕੋਈ ਕਲੂ ਫਿਕਸ ਮਿਲ ਜਾਊਗਾ ਅਸੀਂ ਕਾਰਵਾਈ ਕਰਾਂਗੇ।
ਹਾਂ, ਕਿੰਨੇ ਰਾਊਂਡ ਫਾਇਰ ਹੋਏ ਨੇ ਜੀ?
ਟੋਟਲ ਪੰਜ ਰਾਊਂਡ ਫਾਇਰ ਹੋਏ ਹੈ ਔਰ ਜਿਨ ਇੱਕ ਜਿੰਦਾ ਕਾਰਤੂਸ ਹੈ ਉਹਦੇ ਉਹਦੇ 'ਚ।
ਤੇ ਜਿੰਦਾ?
ਇਹ ਜੀ ਪਤਾ ਨਹੀਂ ਲੱਗਿਆ। ਅਸੀਂ ਤਾਂ ਮਤਲਬ ਸਵੇਰੇ ਚਾਹ ਚੂਹ ਪੀ ਕੇ ਮੈਂ ਪਾਠ ਕਰਨ ਤੋਂ ਬਾਅਦ ਮਿੰਜੇ 'ਤੇ ਹੀ ਬੈਠਾ ਸੀ ਅਤੇ ਗੇਟ 'ਤੇ ਕਿਸੇ ਨੇ ਆਵਾਜ਼ ਮਾਰੀ ਤਿੰਨ ਵਾਰ, ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ। ਚਲੋ ਮੈਂ ਵੀ ਦੇਖਣ ਦਾ ਹੌਸਲਾ ਨਾ ਕਰਿਆ ਵੀ ਬਾਹਰ ਦੇਖੀਏ ਕੀ ਹੈ। ਅਤੇ ਚੱਲ ਮੇਰੀ ਭਤੀਜੀ ਇਹ ਧਾਰਾਂ ਚੋ ਕੇ ਆਏ ਸੀ, ਭਰਜਾਈ ਮੇਰੀ, ਇਹ ਚਾਹ ਬਣਾਉਣ ਲੱਗ ਗਏ ਅਤੇ ਚੱਲ ਮੈਂ ਕਿਹਾ ਇਹ ਦੇਖ ਲੈਣਗੇ। ਮੈਂ ਹਜੇ ਮਨੋ ਮਨੀ ਸੋਚਦਾ ਵੀ ਬਾਹਰ ਹਾਕਾਂ ਮਾਰਦਾ ਵੀ ਇਹ ਦੇਖ ਨਹੀਂ ਰਹੇ। ਉਸ ਤੋਂ ਪੰਜ ਸੱਤ ਮਿੰਟ ਬਾਅਦ ਜਦੇ ਪੰਜ ਛੇ ਫਾਇਰ ਹੋਏ ਨੇ।
ਹਾਂਜੀ।
ਚਲੋ ਮੇਰੀ ਭਤੀਜੀ ਨੇ ਪੰਜ ਕੁ ਮਿੰਟ ਬਾਅਦ ਆ ਕੇ ਦੱਸਿਆ, ਕਹਿੰਦੀ ਬਾਹਰ ਗੋਲੀ ਚੱਲਣ ਦੀ ਆਵਾਜ਼ ਆਈ ਵੀ ਚਾਚਾ ਜੀ ਤੁਸੀਂ ਦੇਖੋ ਉੱਠ ਕੇ ਕੀ ਆ।
ਅੱਛਾ ਜੀ।
ਚਲੋ ਜਦੋਂ ਮੈਂ ਬਾਹਰ ਆ ਕੇ ਧਿਆਨ ਮਾਰਿਆ ਤਾਂ ਦੇਖਣਾ ਸਾਡੇ ਗੇਟ ਦੇ ਵਿੱਚ ਹੀ ਪੰਜ ਫਾਇਰ ਨਿਕਲੇ ਹੋਏ ਨੇ ਅਤੇ ਇੱਕ ਖੋਲ ਉੱਥੇ ਇੱਕ ਨੇ ਮਤਲਬ ਸਾਲਮ ਪਿਆ ਸੀ, ਉਹ ਚੱਲਿਆ ਨਹੀਂ ਹੈਗਾ।
ਹਾਂਜੀ। ਅੱਛਾ ਜੀ।
ਹਾਂ, ਲਗਭਗ ਪੰਜ ਤੋਂ ਛੇ ਗੋਲੀਆਂ ਚੱਲੀਆਂ ਨੇ ਜੀ।
ਕਿੰਨੀਆਂ ਗੋਲੀਆਂ ਚੱਲੀਆਂ ਲਗਭਗ? ਅੱਛਾ, ਕੋਈ ਜਾਨੀ ਨੁਕਸਾਨ?
ਨਾ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਅਚਾਨਕ ਹੀ ਪਰਮਾਤਮਾ ਦੀ ਕਿਰਪਾ ਨਾਲ ਬਚ ਗਏ। ਮੈਂ ਬਾਹਰ ਨਹੀਂ ਨਿਕਲਿਆ, ਜੇ ਮੈਂ ਬਾਹਰ ਨਿਕਲਿਆ ਹੁੰਦਾ ਤਾਂ ਹੋ ਸਕਦਾ ਵੀ ਸ਼ਾਇਦ ਕੋਈ ਗੋਲੀ ਮੇਰੇ ਵੀ ਲੱਗਦੀ।
ਅੱਛਾ। ਅੱਛਾ, ਕਿਸੇ ਨਾਲ ਕੋਈ ਦੁਸ਼ਮਣੀ ਕੋਈ ਕਿਸੇ ਤਰ੍ਹਾਂ ਦੀ?
ਬਿਲਕੁਲ ਕੋਈ ਵੀ ਇਹੋ ਜਿਹੀ ਗੱਲ ਹੈ ਨਹੀਂ ਸਾਡੀ ਤਾਂ, ਮਤਲਬ ਪਿੰਡ ਦੇ ਵਿੱਚ ਕਿਸੇ ਤੋਂ ਵੀ ਪੁੱਛ ਲਿਓ, ਅਸੀਂ ਕਿਸੇ ਨਾਲ ਕੋਈ ਵੱਧ ਘੱਟ ਗੱਲ ਬਿਲਕੁਲ ਹੀ ਨਹੀਂ ਹੈਗੀ।
ਹੂੰ। ਅੱਛਾ। ਹੂੰ।
ਹਾਂ, ਖੇਤ ਤੋਂ ਘਰ, ਘਰ ਤੋਂ ਖੇਤ, ਆਪਣਾ ਇਹ ਇਹੋ ਜਿਹਾ ਵਿਹਾਰ ਬਣਾਇਆ ਹੋਇਆ।
ਹੂੰ। ਅੱਛਾ, ਫੋਨ ਕਰਨ ਤੋਂ ਬਾਅਦ ਤੁਰੰਤ ਪੁਲਿਸ ਪਹੁੰਚੀ ਆ?
ਬਿਲਕੁਲ। ਤੁਰੰਤ ਪੁਲਿਸ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਹੀ ਪੁਲਿਸ ਆ ਗਈ।
ਜੀ।
ਹਾਂ।
ਹੂੰ। ਤੇ ਕੋਈ ਕਿਸੇ ਤੇ ਸ਼ੱਕ ਲੱਗਦੀ ਹੈ ਤੁਹਾਨੂੰ?
ਸ਼ੱਕ ਤਾਂ ਇਸ ਟਾਈਮ ਤਾਂ ਜੀ ਕਿਤੇ ਦਿਮਾਗ ਕੰਮੇ ਨਹੀਂ ਕਰ ਰਿਹਾ ਵੀ।
ਅੱਛਾ।
ਹਾਂ ਜੀ, ਹਾਂ।
ਠੀਕ।
ਬੜੇ ਪ੍ਰੀਲਿਮਿਨਰੀ ਹਜੇ ਫੇਜ਼ ਹੈ, ਤੋ ਤੁਸੀਂ ਦੇਖਿਆ ਹੋਣਾ ਐਸਐਸਪੀ ਸਾਹਿਬ ਆਪ ਸਾਰਾ ਵਿਜ਼ਿਟ ਕਰਕੇ ਗਏ ਹੈ ਔਰ ਐਸਐਚਓ, ਡੀਐਸਪੀ ਸਾਹਿਬ ਮੌਕੇ 'ਚ ਇਮੀਡੀਏਟਲੀ ਪਹੁੰਚ ਗਏ ਸੀ ਜਿਵੇਂ ਹੀ ਰਿਪੋਰਟਡ ਹੋਇਆ ਇਨਸੀਡੈਂਟ।
ਜੀ। ਜੀ। ਜੀ।
ਔਰ ਦੇਖਣ 'ਚ ਲੱਗਦਾ ਹੈ ਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਅ, ਦੀ ਰੰਜਿਸ਼ ਹੋ ਸਕਦੀ ਹੈ ਜਾਂ ਕਿਸੇ ਪਾਸੇ, ਕਿਉਂਕਿ ਉਹ ਉਹ ਹੀ ਤਹਿਕੀਕਾਤ ਆਪਾਂ ਕਰ ਰਹੇ ਹਾਂ। ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਰੀ ਆਪਣੀ ਫੋਰੈਂਸਿਕ ਟੀਮ ਹੈਗੀ, ਆਪਣੀ ਟੈਕਨੀਕਲ ਟੀਮ ਹੈ, ਉਹ ਸਾਰੀ ਮੌਕੇ 'ਚ ਆ ਚੁੱਕੀ ਹੈ। ਇੱਥੇ ਜਿਹੜਾ ਵੀ ਟੈਕਨੀਕਲ ਡਿਜੀਟਲ ਡਾਟਾ ਹੈ, ਉਹ ਅਸੀਂ ਇਕੱਠਾ ਕਰ ਰਹੇ ਹਾਂ। ਉਸ ਤੋਂ ਬਾਅਦ ਹੀ ਕੋਈ ਕਨਕਲੂਸਿਵ ਕਿਹਾ ਜਾ ਸਕਦਾ ਹੈ। ਹਜੇ ਬੜਾ ਵਾਈਡਲੀ ਓਪਨ ਹੈ।
ਕਿੰਨੇ ਕੁ ਦਿਨਾਂ 'ਚ ਮੁਕੰਮਲ ਜਾਂਚ ਆ ਜਿਹੜੀ ਸਾਹਮਣੇ ਆਊਗੀ?
ਦਿਨ ਤੋਂ ਨਹੀਂ ਜੀ, ਸਾਡੇ ਵਾਸਤੇ ਤਾਂ ਅਸੀਂ ਜ- ਜਦੋਂ ਵੀ ਸਾਨੂੰ ਕੋਈ ਕਲੂ ਫਿਕਸ ਮਿਲ ਜਾਊਗਾ, ਅਸੀਂ ਕਾਰਵਾਈ ਕਰਾਂਗੇ।
ਹਾਂ, ਕਿੰਨੇ ਰਾਉਂਡ ਫਾਇਰ ਹੋਏ ਨੇ ਜੀ?
ਟੋਟਲ ਪੰਜ ਰਾਉਂਡ ਫਾਇਰ ਹੋਏ ਹੈ ਔਰ ਜਿਨ ਇੱਕ ਜਿੰਦਾ ਕਾਰਤੂਸ ਹੈ ਉਹਦੇ ਉਹਦੇ ਚ।
ਤੇ ਜਿੰਦਾ? ਚਲੋ।